ਹਾਂਜੀ, ਇਹ ਜੋ ਵੀ ਤਿਲ ਫੁੱਲ ਪਿੰਡ ਦੇ ਵਿੱਚੋਂ ਇਕੱਤਰ ਕੀਤਾ ਸੀ ਜਾਂ ਬਾਬਾ ਜੀ ਦੇ ਜਿਹੜੇ ਚਾਹਣ ਵਾਲੇ ਉਹਨਾਂ ਵੱਲੋਂ ਸੀ, ਕੁਝ ਜਿਹੜਾ ਵਾ ਉਹ ਪਿੱਛੇ ਜਿਹੜਾ ਬਾਊਪੁਰ ਦੀ ਕਮੇਟੀ ਬਣੀ ਉਹਨਾਂ ਨੂੰ ਡਿਵਾਈਡ ਕੀਤਾ ਗਿਆ ਤੇ ਕੁਝ ਇੱਥੇ ਲਿਆ ਕੇ ਤੇ ਹੋਰ ਵੀ ਬਾਬਾ ਜੀ ਕਹਿ ਰਹੇ ਆ ਵੀ ਜਦੋਂ ਵੀ ਲੋੜ ਆ, ਪਾਣੀ ਉਤਰਦਾ ਵਾ, ਕੋਈ ਡੀਜ਼ਲ ਦੀ ਕੋਈ ਹੋਰ ਲੋੜ ਆ, ਉਹ ਸੰਗਤ ਵੱਲੋਂ ਵੱਡੇ ਸਹਿਯੋਗ ਨਾਲ ਇੱਥੇ ਪਹੁੰਚਾਇਆ ਜਾਊਗਾ। ਇਸ ਵੇਲੇ ਜਿਹੜਾ ਰਾਸ਼ਨ ਆ ਇਹ ਅੰਮ੍ਰਿਤਪਾਲ ਦੇ ਕੈਂਪ ਦੇ ਵਿੱਚ ਜਿਹੜਾ ਪਹੁੰਚਾ ਰਹੇ ਆ, ਕਿਉਂਕਿ ਇਹ ਬੜੇ ਚਿਰ ਤੋਂ ਇੱਥੇ ਜਿਹੜੇ ਕਾਰ ਸੇਵਾ ਵਾਲੇ ਬਾਬੇ, ਇਹ ਅੰਮ੍ਰਿਤਪਾਲ ਵਾਲੇ, ਹੋਰ ਪਿੰਡ ਦੀਆਂ ਕਮੇਟੀਆਂ ਦੇ ਜਿਹੜੇ ਲੰਗਰ ਆ ਲਗਾਤਾਰ ਚੱਲ ਰਹੇ ਆ ਤੇ ਜਿਹੜੇ ਵੀ ਇੱਥੇ ਲੋੜਵੰਦ ਆਉਂਦੇ ਆ ਉਹਨਾਂ ਨੂੰ ਵੱਡੀ ਪੱਧਰ ਤੇ ਛਾਣਬੀਣ ਕਰਕੇ ਉਹਨਾਂ ਤੱਕ ਰਾਸ਼ਨ ਜਿਹੜਾ ਪਹੁੰਚਾਇਆ ਜਾਂਦਾ। ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਨਾਲ ਖਾਸ ਕਰਕੇ ਬਾਬਾ ਜਰਨੈਲ ਸਿੰਘ ਜੀ kang ਤੇ ਉਹਨਾਂ ਦੇ ਸਮੁੱਚੇ ਨਗਰਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਤੇ ਇੱਥੇ ਆ ਕੇ ਖੁਦ ਆ ਕੇ ਜਿਹੜੀ ਸੇਵਾ ਪਹੁੰਚਾਈ ਆ। ਹੁਣ ਜਿਹੜੀ ਸੇਵਾ ਇੱਥੇ ਪਹੁੰਚਾ ਕੇ ਤੇ ਹੁਣ ਇੱਕ ਵਾਰ ਇੱਥੋਂ ਦਾ ਸਾਰਾ ਵੇਖਿਆ ਜਾਊਗਾ, ਹੋਰ ਵੀ ਜਿੱਥੋਂ ਕਿਤੇ ਫੋਨ ਆਊਗਾ ਉਧਰ ਨੂੰ ਵੀ ਜਿਹੜੀਆਂ ਆਪਣੀ ਤਿਆਰੀ ਕਰਾਂਗੇ। ਪਰ ਕੋਸ਼ਿਸ਼ ਇਹ ਆ ਵੀ ਹਾਲੇ ਜਿਹੜਾ ਰਾਸ਼ਨ ਪਾਣੀ ਇਕੱਤਰ ਕਰਕੇ ਤੇ ਉਹਨੂੰ ਜਮ੍ਹਾਂ ਕਰਕੇ ਤੇ ਜਿੱਦਣ ਇਹ ਪਾਣੀ ਉਤਰਦਾ ਵਾ, ਰੇਤਾ ਵੀ ਚੁੱਕਣੀ ਪੈਣੀ ਆ, ਭਲ ਵੀ ਚੁੱਕਣੀ ਪੈਣੀ ਆ, ਜ਼ਮੀਨਾਂ ਵੀ ਬਹਾਲ ਕਰਕੇ ਦੇਣੀਆਂ ਪੈਣੀਆਂ ਵਾ। ਇਹ ਸਾਰਾ ਕੁਝ ਕਰਨ ਵਾਸਤੇ ਦੁਬਾਰਾ ਜਿਹੜਾ ਉਹ ਅਜੇ ਦਸ ਵੀਹ ਦਿਨ ਮਹੀਨਾ ਲੱਗੂਗਾ। ਉਹਦੇ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਸਹਿਯੋਗ ਦੀ ਮੰਗ ਕੀਤੀ ਆ। ਜੋ ਵੀ ਆਊਗਾ ਉਹ ਤਿਲ ਫੁੱਲ ਲੈ ਕੇ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਸਾਡੀ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਐਲਾਨ ਆ ਵੀ ਜਿੱਦਣ ਇਹ ਪਾਣੀ ਉਤਰਦਾ ਵਾ ਉਸ ਦਿਨ ਅਸੀਂ ਫੇਰ ਆਪਣੇ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਜਿਹੜੇ ਪਿੰਡ ਵਿੱਚ ਆਉਂਦੇ ਆ ਉਹਨਾਂ ਦੀ ਜੋ ਵੀ ਸਹਾਇਤਾ ਹੋ ਸਕੀ, ਡੀਜ਼ਲ ਦੀ, ਟਰੈਕਟਰਾਂ ਦੀ, ਬੰਦਿਆਂ ਦੀ, ਉਹ ਲੈ ਕੇ ਉੱਥੇ ਪਹੁੰਚਾਂਗੇ। ਧੰਨਵਾਦ ਜੀ।